ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ।
ਆਜੋ ਤੁਹਾਨੂੰ ਦਿਖਾਈਏ ਕੱਲ ਦਾ ਮੌਸਮ। ਬਹੁਤ ਵਧੀਆ ਸ਼ਾਮ ਦਾ ਹੋਇਆ ਪਿਆ। ਰਾਤ ਮੀਂਹ ਕੱਲ ਸ਼ਾਮ ਜੀ ਨੂੰ ਵੀ ਆ ਗਈਆਂ ਸੀ ਕਣੀਆਂ, ਅੱਜ ਸਵੇਰ ਵੀ ਜਾਣੀ ਕਿ ਪੌਣੇ ਕੁ ਚਾਰ ਲੱਗ ਗਿਆ ਮੀਂਹ ਪੈਣ। ਤੇ ਲਾਉਣੇ ਵੀ ਹੁਣ ਸੌਖੇ ਹੋ ਜਾਣਗੇ। ਦੇਖੋ ਹੁਣ ਵਾਹਣ ਤਾਂ ਪੂਰੇ ਗਿੱਲੇ ਹੋ ਗਏ ਤੇ ਪਾਣੀ ਵੀ ਛੇਤੀ ਹੀ ਤੁਰਦਾ, ਨਹੀਂ ਤਾਂ ਉਹਦੇ ਕਹਿਣ ਨੂੰ ਜਿਵੇਂ ਮਗਰ ਵੱਧ ਆ ਜਿਹੜੇ ਤੇ ਸੇਕਾ ਮੋਟਰ ਤੇ ਮਗਰੀ ਪਾਣੀ ਪਾਉਣਾ ਪੈਂਦਾ ਸੀ। ਦੋ ਦਿਨ ਹੀ ਜਾ ਕੇ ਜਿਹੜੇ ਅੱਧੇ ਕਿੱਲੇ ਕਿੱਲੇ 'ਚ ਛੱਡਦੇ ਸੀ, ਦੂਜੇ ਦਿਨ ਜਾ ਕੇ ਕੱਦੂ ਹੁੰਦਾ ਸੀਗਾ। ਤੇ ਆਪਣਾ ਹੁਣ ਜਾਣੀ ਕਿ ਕੱਦੂ ਛੇਤੀ ਹੋ ਜੂ, ਹੁਣ ਬੰਦਿਆਂ ਦੀ ਵੀ ਸ਼ਾਰਟ ਜਾਊ ਕੇਰਾਂ ਸਾਰਿਆਂ ਦੀ। ਮੀਂਹ ਪੂਰਾ ਹੀ ਪਾ ਗਿਆ ਰੱਬ, ਹਜੇ ਵੀ ਪੂਰੀ ਜੋਹ 'ਚ ਹੀ ਆ। ਦੇਖੋ ਬੱਦਲ ਚਾਰੇ ਪਾਸੇ ਹਜੇ ਬੱਦਲ ਹੀ ਆ, ਵਿੱਚ ਦੀ ਕਿਤੇ ਲੱਗ ਜਾਂਦਾ ਸਿੱਟਣ ਕਣੀਆਂ ਜੀਆਂ। ਤੇ ਦੇਖੋ ਪੂਰਾ ਵਾਹਣਾ ਹੁਣ ਰਵੇਸਲਾ ਵਾਹਣਾ ਪੂਰਾ। ਦੇਖੋ ਜਮਾ ਇਹ ਆਪਾਂ ਇਹਦੀ ਰੌਣੀ ਵੀ ਬਿਨਾਂ ਰੌਣੀ ਵਾਲਾ ਹੀ ਵਾਹਿਆ ਹੋਇਆ ਸੀਗਾ। ਤੇ ਦੇਖੋ ਪੂਰਾ ਗਿੱਲਾ ਹੋ ਗਿਆ ਸਿਆੜਾਂ, ਸਾਜਰੇ ਦਾ ਪਾਣੀ ਖੜਾ ਸੀ ਸਿਆੜਾਂ 'ਚ। ਦੇਖੋ ਆਹਦੇ ਆ ਖਾਲ 'ਚ ਵੀ ਐਂ ਖਾਰਾਂ ਪਾਤੀਆਂ, ਪੂਰਾ ਮੀਂਹ ਸੀ, ਫੁੱਲ ਮੀਂਹ ਜਾਣੀ ਕਿ। ਤੇ ਆਪਾਂ ਉਹ ਕਿੱਲਾ ਜਾ ਬਾਰਾਂ ਕੁ ਵਜੇ ਆਈ ਸੀਗੀ, ਡੇਢ ਵਜਦਾ, ਡੇਢ ਵਜੇ ਨੂੰ ਡੱਕਤਾ। ਦੇਖ ਲਓ ਉਹ ਕਿੱਲਾ ਇੱਕ, ਉਹਦਾ ਕਰਦੇ ਆ ਕੱਦੂ ਆਪਾਂ। ਤੇ ਨਹੀਂ ਤਾਂ ਹੁਣ ਆਪਣੇ ਆ ਤਿੰਨ ਕੁ ਕਿੱਲੇ ਇੱਥੇ ਲੱਗੇ ਸੀਗੇ, ਇਹਨਾਂ 'ਚ ਪਾਣੀ ਜਿਹਾ ਪਾ ਕੇ ਮਸਾਂ ਗਾਂਹ ਕਿਆਰਾ ਜਿਹਾ ਗਿੱਲਾ ਵੀ ਨਹੀਂ ਹੁੰਦਾ ਸੀਗਾ। ਦੂਜੇ ਦਿਨ ਜਾ ਕੇ ਉਹ ਵੀ ਫਿਰ ਪਾਣੀ ਪਾ ਕੇ ਕਿਤੇ ਕੱਦੂ ਹੁੰਦਾ ਸੀਗਾ। ਚਲੋ ਬਹੁਤ ਵਧੀਆ ਹੋ ਗਿਆ, ਨਾਲੇ ਤਾਂ ਮੌਸਮ ਸੈੱਟ ਹੋ ਗਿਆ, ਦਰਖਤ ਦਰੁਖਤ ਧੋਤੇ ਗਏ ਸਾਰੇ। ਦੇਖੋ ਸੂਏ ਤੇ ਕਿਵੇਂ ਚਿੜੀ ਜਾਨਵਰਾਂ ਜਨੌਰ ਸਾਰਿਆਂ ਨੂੰ ਹੀ ਸੌਖਾ ਹੋ ਗਿਆ। ਨਹੀਂ ਗਰਮੀ ਬਹੁਤ ਸੀ। ਹਾਂ, ਸਾਰੇ ਪਸ਼ੂ ਪੰਛੀਆਂ ਨੂੰ ਗਰਮੀ ਤੋਂ ਰਾਹਤ ਮਿਲ ਗਈ ਜਾਣੀ ਕਿ ਪੂਰੀ ਗਈ। ਕੱਲ ਸ਼ਾਮ ਜੇ ਨੂੰ ਵੀ ਪਹਿਲਾਂ ਦਿਨ ਠੰਡਾ ਸੀ, ਸ਼ਾਮ ਜੇ ਨੂੰ ਕੱਲ ਪੂਰੀ ਗਰਮੈਸ਼ ਹੋ ਗਈ ਸੀਗੀ। ਤੇ ਬਹੁਤ ਵਧੀਆ ਹੋ ਗਿਆ ਜਿਹੜਾ ਮੀਂਹ ਪੈ ਗਿਆ। ਪਰ ਰੌਲਾ ਹੁਣ ਆਏ ਆ ਵਿੱਚ ਮੂੰਗੀਆਂ ਵਾਲਿਆਂ ਦਾ ਵਿਚਾਰਿਆਂ ਦਾ ਔਖਾ ਹੋ ਗਿਆ ਜੇ, ਮੂੰਗੀਆਂ ਬਹੁਤ ਖੜੀਆਂ ਆਲੂਆਂ ਵਾਲੀਆਂ ਵੱਢਣ ਵਾਲੀਆਂ। ਤਾਂ ਦੇਖੋ ਆ ਮੀਂਹ ਦਾ ਪਾਣੀ ਹੀ ਆ, ਦੇਖੋ ਨਾਲ ਨਾਲ ਐਂ ਖੜਾ। ਇਹ ਵੱਟ ਜੀ ਪੋਚੀ ਸੀਗੀ ਕਿਉਂਕਿ ਰਾਹ ਤੋਂ ਵੀ ਇਧਰੋਂ ਸੂਏ ਵਾਲੇ ਤੋਂ ਐਂ ਢਾਲ ਆਉਂਦਾ। ਆਹ ਦੇ ਇੱਧਰ ਵੀ ਦੇਖੋ, ਆਹ ਦੇ ਇਹ ਮੀਂਹ ਦਾ ਜਿਹੜਾ ਬਿਨਾਂ ਰੌਣੀ ਵਾਲਾ ਵਾਹਣ ਆ ਇਹ ਵਾਹਿਆ ਸੀ, ਨਾਲੇ ਕੱਲ ਹੀ ਵਾਹਿਆ ਸੀ ਇਹ ਆਪਾਂ ਹਜੇ ਦੁਬਾਰਾ ਫੇਰ ਸਿਆੜ ਲੋਟ ਮਾਰੇ ਸੀ ਸਿੱਧੇ ਜੇ। ਦੇਖੋ ਐਂ ਪਾਣੀ ਹੋ ਗਿਆ। ਕੱਦੂ ਕਰਨਾ ਆਵੇ ਘੰਟਾ ਕੀ ਹੋਇਆ ਪਾਣੀ ਛੱਡੇ ਨੂੰ, ਆਉਣੀ ਨਾ ਪਿਆ ਦੱਸ ਦੂੰਗਾ ਕੱਦੂ ਛੇਤੀ ਤੇ ਕਹਿੰਦੇ ਪਾਣੀ ਫਿਰ ਜਾਂਦਾ ਹੁਣ ਪਿਆ ਰਹਿੰਦਾ, ਕਿਉਂਕਿ ਹੁਣ ਜਿਹੜੇ ਕੱਲ ਝੋਨੇ ਲੱਗੇ ਹੁਣ ਮਰ ਵੀ ਗਏ।
ਬਹੁਤ ਵਧੀਆ ਹੋ ਗਿਆ ਮੌਸਮ ਵੀ ਹੋ ਗਿਆ। ਅਸੀਂ ਵੀਡੀਓ ਨੂੰ ਇੱਥੇ ਹੀ ਲੱਗੇ ਆ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।